ਸਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਟੀਮ ਜਿਹੜੇ ਫਿਊਜ ਆ ਉਹ ਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵਿੰਦਰ ਸਿੰਘ ਸੀਗਾ ਇੱਕ ਗੁਰਦੀਪਜੀਤ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਗਵਿੰਦਰ ਸਿੰਘ ਇਹ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਰਨ ਵਾਲਾ ਉਹ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘਾ ਹਰਜਿੰਦਰ ਸਿੰਘ ਐਲੀਸ ਜਿੱਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਐਸੇ ਡੀਲ ਨੇ ਨੂੰ ਲੈ ਕੇਗਾ ਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਐਕਸ਼ਨ ਲਿਆ ਪਰ ਜਿਹੜੇ ਲੋਕ ਧਰਮੇਤੇ ਬੈਠੇ ਆ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਵਿੱਚ ਪਤਾ ਲੱਗਿਆ ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ ਨਹੀਂ ਅਕਿਊਜ਼ ਆਸੀ ਅਕਿਊਜ਼ਲ ਰੈਸਟ ਕੀਤਾ ਮਨੂੰ ਪ੍ਰਾਈਮ ਅਫੀਸਰ ਨੂੰ ਪੁੱਛਤਾ ਨਹੀਂ ਕਰੀਏ ਔਰ ਫਿਲਹਾਲ ਇਹੋ ਜਿਹੀ ਕੁ ਕਾਰਵਾਈ ਆਈ ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟੀਵਿਸਟ ਸੀਗਾ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੰਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦੇ ਹੈ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਰੈਸਟ ਕੀਤਾ ਉਹਦੇ ਨਾਲ ਪੁਛਤਾਚ ਕਰੀਏ ਐਂਡ ਅਜੇ ਅਜ ਨੂੰ ਪੇਸ਼ ਕਰਾਂਗੇ ਪੁਲਿਸ ਰਿਮਾਰਡ ਤੇ ਲੈਵਾਂਗੇ ਡੂੰਗਾ ਇਹਨਾਂ ਨੂੰ ਪੁਛਤਾਚ ਕਰਨੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਿਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ ਜੇ ਗੱਲ ਪੈਸੇ ਦੀ ਆਪਾਂ ਜਿੱਕੇ ਨਹੀਂ ਹੋ ਗਈ ਐਡਜਸਟ ਤੋਂ ਨਹੀਂ ਕਰ ਸਕਦੇ ਲੇਕਿਨ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ ਉਸ ਦੌਰਾਨ ਇਹਨਾਂ ਦੀ ਉੱਥੇ ਗਲਵਾਤ ਹੋਈ ਐਂਡ ਇਹਦੇ ਚ ਨਾ ਇੱਕ ਚਸ਼ਮੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਿਆ ਪੁਲਿਸ ਉਹਦਾ ਨਾਮ ਹੀ ਲੈ ਸਕਦੀ ਬਿਕੋਜ਼ ਆਫ ਸਿਕਿਉਰਿਟੀ ਵੀਜ ਉਹਦੇ ਸਾਹਮਣੇ ਪਰ ਜਦੋਂ ਗੋਲੀ ਮਾਰੀ ਗਈ ਹੈ ਕਿਸੇ ਪ੍ਰਕਾਰ ਦਾ ਵਿਕਿੰਗ ਵੱਲੋਂ ਕੋਈ ਨਸ਼ਾ ਵਗੈਰਾ ਕੋਈ ਬਣ ਕੀਤਾ ਨਹੀਂ ਨਹੀਂ ਇਹ ਮਤਲਬ ਕਹਿੰਦੇ ਆ ਕਿ ਉਹ ਟੈਸਟ ਨਿਕ ਰਿਹਾ ਹੈਗਾ ਉਹ ਅਸੀਂ ਚਾਹਾਂਗੇ ਕਿ ਨਾ ਕਰਾਨਗੇ ਕਿ ਨਾ ਮੈਡੀਕਲ ਵਗੈਰਾ ਕਰਾਨਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈ ਸੈਕੰਡ ਵਨ ਇੱਕ ਚੀਜ਼ ਐਸੀ ਕਿ ਕੀ ਮੈਗਾ ਪੁਲਿਸ ਨੇ ਜਿਹਾ ਲਾਇਸੈਂਸ ਜਿਹਾ ਅਸਲ ਲਾਇਸੈਂਸ ਜਮਾ ਕਰਾ ਲਿਆ ਇਹ ਬਿਲਕੁਲ ਬੇਬੁਨੀ ਅਦੀ ਗੱਲ ਹੈਗੀ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ ਵੇਚਣਾ ਚਾਹੁੰਦਾ ਸੀਗਾ ਉਹ ਇਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚ ਹੈਗਾ ਨਈ ਵੈਪਨ ਵਾਸਟਰੀਸ ਨੇ ਅਪਲਾਈ ਕੀਤਾ ਪਾਵੇਗਾ ਪਰ ਇੱਕ ਗੱਲ ਹੋਰ ਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕਦਮ ਉਹ ਸਾਹਮਣੇ ਆ ਲਈਏ ਵੀ ਕਹਿੰਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਵੀ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨੇ ਨਹੀਂ ਪ੍ਰੋਡਕਸ਼ਨ ਵਾਲੀ ਜੇ ਆਪਾਂ ਇਹੋ ਵੀ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾ ਵੀ ਨਾਲ ਇਹਨਾਂ ਦਾ ਆਪਸੀ ਹੋਇਆ ਇਹਦੇ ਨਾਲ ਹੀ ਰਹਿੰਦੇ ਸੀ ਕਿ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨਾਂ ਦੇ ਇੱਧਰ ਸੱਡਨ ਐਂਡ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦੇ ਚ ਹੋਇਆ ਇਹ ਇੱਕ ਮੈਨਰ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਕਰੋ ਐਸਐਸਪੀ ਸਾਹਿਬ ਡਿਟੇਲ ਚ ਦੱਸਣਗੇ ਬਟ ਜੋ ਪ੍ਰਾਈਮ ਫੇਸਿਸ ਜੋ ਦੇਖਣੇ ਮਿਲਿਆ ਇਹਦੇ ਨਾਲ ਦੇ ਬੰਦੇ ਸੀ ਸਰ ਕਿਸੇ ਦਾ ਵੀ ਮਤਲਬ ਕੋਈ ਪਰ ਐਪਲੀਕੇਸ਼ਨ ਪ੍ਰੋਡਕਸ਼ਨ ਦੇ ਲਈ ਦਿੱਤੀ ਗਈ ਸੀ ਇਹਨਾਂ ਦੇ ਨੋਟਸ आज जो सच आपने बोले वेरीफाई करेंगे इन्वेस्टमेंट मतलब सर एक एक कॉल है एक ਜਿਹੜਾ ਜਿਹੜੀਆਂ ਹਥਿਆਰ ਨਾਲ ਤੇ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆਏ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਪਿੰਦਰ ਸੀ ਉਹਨੂੰ ਵੀ ਅਸੀਂ ਰੈਸਟ ਕੀਤਾ ਹੋਇਆ ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਵਿੱਚ ਵੀ ਫਿਲਹਾਲ ਅਸੀਂ 3 ਜਿਹੜੇ ਜੋ ਕਿਉਂ ਜੋ ਉਹਨਾਂ ਨੂੰ ਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਮੇ ਜੋ ਵੀ ਚੀਜ਼ ਹੋਊਗੀ ਉਹ ਤੁਹਾਡੇ ਨਾਲ ਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਜਾਉਣਾ ਹੈ ਇਹ ਕੱਲ ਅਸੀਂ ਦੋ ਅਸੀਂ ਲੋਕਲੀ ਇੱਥੇ ਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਈਕੋ ਦਾ ਇਹਨਾਂ ਦੀ ਕੀ ਕੀ ਇਨਵੋਲਵਮੈਂਟ ਆ ਇੱਕ ਤੁਸੀਂ ਕਿਹਨੂੰ ਕੋਈ ਨਾਮ ਲੈ ਕੇ ਆਇਆ ਸੀ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਆ ਇਹਨਾਂ ਦੀ ਦੋ ਆਦਾ ਜਿਹੜਾ ਸੀਗਾ ਫੈਮਿਲੀ ਨੇ ਦੋ ਆਦਾ ਨਾਮ ਲਿਖਵਾਇਆ ਸੀਗਾ ਦੀਪੀ ਦਾ ਐਂਡ ਤੇ ਜਿਹੜਾ ਮੈਂ ਇਹ ਜਿੰਦਰ ਜਿੰਦਰ ਦਾ ਐਂਡ ਸੈਕਿੰਡ ਵਨ ਏਸੀ ਦਾ ਇਹ ਨਾਲ ਮੈਪਲ ਲੈਨ ਉਥੋਂ ਗਿਆ ਸੀ ਇਹਦੇ ਨਾਲ ਗਿਆ ਸੀ ਜੇ ਤੋ ਬਾਕੀ ਇਨਵੈਸਟੀਗੇਸ਼ਨ ਹੋ ਗਈ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਕਿੰਨੇ ਦਿਨ ਹੋਏ ਸੀ ਪਹਿਲੇ ਹੰਦਰੇ ਨੂੰ ਹੁਣ 10-15 ਦਿਨ ਪਹਿਲੇ ਇਹ ਤਿੰਨੇ ਬੰਦੇ ਇਕੱਲੇ ਇਹ ਕੋਈ ਦਲ ਸਾਹਮਣੇ ਪਲੈਨਿੰਗ ਕਦੋਂ ਤੋਂ ਕਰ ਰਹੀ ਸੀ ਨਹੀਂ ਅੱਭੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅਜੀ 15 20 ਮਿੰਟ ਅੱਧੇ ਘੰਟੇ ਪਹਿਲੇ ਨਾ ਨੂੰ ਅਸੀਂ ਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸ ਸੀ ਇਸ ਲਈ ਇਸ ਵਾਸਤੇ ਤੁਹਾਨੂੰ ਬ੍ਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਇੰਟਰ ਰਿਮਾਂਡ ਐਸਐਸਪੀ ਜੀ ਤੁਹਾਨੂੰ ਇਹ ਇੱਕ ਗੱਲ ਨੂੰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਦੇ ਭਦੌੜ ਤੋਂ ਲਾਭ ਸਿੰਘ ਹੋ ਗੂ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਣੀ ਵਾਇਰਲ ਦੁਬਾਰਾ ਹੋ ਰਹੀ ਹੈ ਲੋਕ ਇਹ ਵੀ ਅੰਦਾਜ਼ਾ ਲਾ ਰਿਹਾ ਕਿਤੇ ਉਹ ਪੁਰਾਣੀ ਵੀਡੀਓ ਦਾ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਰਨ ਨੂੰ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਵੇ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਸ ਕਰੋ ਅਕਿਊਜ਼ ਸਾਡੇ ਕੋਲੇ ਹੈਗਾ ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਛਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਹੈਗੀ ਤੁਹਾਡੇ ਨਾਲ ਅਸੀਂ ਸ਼ਾਹਰ ਤੇ ਦੋ ਰਾਉਂਡ ਫਾਇਰ ਹੋਏ ਇੱਕ ਹੀ ਰਾਉਂਡ ਪਿਆ ਜੇ ਤੇਜਿੰਦਰ ਸਿੰਘ ਸਹਨੇ ਪਿੰਡ ਦਾ ਹੀ ਸੀ ਤੇਜਿੰਦਰ ਸਿੰਘ ਜਿਹਦੇ ਵੱਜੀ ਉਹਨੂੰ ਉਹ ਗੋਲੀ ਇੱਧਰ ਵੱਜੀ ਤੇ ਇੱਧਰ ਲਿਖਿਆ ਮੈਡੀਕਲ ਰਿਪੋਰਟ ਵਿੱਚ ਆਜੀ ਸਹੀ ਸਰ ਜਿਹੜਾ ਜੁਗਿੰਦਰ ਸਿੰਘ ਉਹ ਇਸੇ ਹੀ ਪਿੰਡ ਦਾ ਹੀ ਹਾਂਜੀ ਜੀ ਸਹਨਾ ਪਿੰਡ ਦਾ ਛੇਸੀ ਪਿੰਡ ਦੇ ਵਿੱਚ